मजदूर जो है धूप में काम कर रहा है।
हाँ।
और छुट्टी लगा लेता है कर्मचारी लोग।
कर्मचारी छुट अपने घरों में छुट्टी मना के बैठे
मना रहा है।
ना, नाम का मजदूर दिवस है, सरकार मना रही है, लेकिन मजदूरों को कोई सहूलियत है नहीं।
ਕਰੀ ਅੱਜ।
ਮੈਂ ਤਾਂ ਛੁੱਟੀ ਤਾਂ ਨਹੀਂ ਕਰੀ, ਮੈਂ ਆਇਆ, ਦੇਖੋ ਮੈਂ ਤਾਂ ਬਿਮਾਰ ਸੀਗਾ, ਦੇਖੋ ਇੱਧਰ ਮੇਰੀ ਲੱਤ ਦੇਖੋ।
ਹਾਂ, ਅੱਛਾ।
ਮੈਂ ਇਹਨੂੰ ਦਵਾਈ ਦੇਣ ਆਇਆ ਸੀਗਾ ਤੇ ਸਾਡੇ ਘਰ ਦੇ ਗਏ ਵੇ ਆ ਹੁਣ।
ਹਾਂ। ਹਾਂ।
ਇੱਕ ਸਵਾਰੀ ਕਹਿੰਦੀ ਵੀ ਤੁਸੀਂ ਮੈਨੂੰ ਛੱਡਿਓ।
ਅੱਛਾ, ਸਵਾਰੀ ਦੇ ਕਹਿਣ ਤੇ ਹੈ।
ਇੱਕ ਉਹ ਕਹਿੰਦੀ ਵੀ ਮੈਨੂੰ ਆਪਣੀ ਜਾਨ ਬਚਾ ਲਈ।
ਹੂੰ।
ਮੈਂ ਚੱਲ ਤੈਨੂੰ ਮੈਂ ਛੱਡਿਆ।
ਅੱਛਾ।
दो समोसे खाए हैं।
ਅੱਛਾ।
दो समोसे खाए हैं इसके पास, सुबह खाना नहीं खाए हैं। अब चलते हैं, लेना मारेंगे, जो मिल जाएगा फल मिल जाएगा।
ਇੱਕ ਸੱਚ ਦੀ ਆਵਾਜ਼ New Chandigarh Media ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਸਤਨਾਮ ਸਿੰਘ ਮੌਜੂਦ ਹਾਂ ਜੀ। ਇਸ ਸਮੇਂ ਅਸੀਂ ਦਾਸ ਐਸੋਸੀਏਟ ਦੇ ਦਫ਼ਤਰ ਦੇ ਵਿੱਚ। ਦੱਸ ਦਈਏ ਕਿ ਅੱਜ ਦੁਨੀਆ ਭਰ ਦੇ ਅੱਸੀ ਦੇਸ਼ਾਂ ਦੇ ਵਿੱਚ ਇੱਕ ਮਈ ਦਾ ਦਿਹਾੜਾ ਮਜ਼ਦੂਰ ਦਿਵਸ ਦੇ ਨਾਂ ਤੇ ਮਨਾਇਆ ਜਾ ਰਿਹਾ ਹੈ। ਸੋ ਇਸੇ ਦੇ ਸੰਬੰਧ ਦੇ ਵਿੱਚ ਦਾਸ ਐਸੋਸੀਏਟ ਦੇ ਸੰਚਾਲਕ ਸ਼੍ਰੀ ਰਵੀ ਸ਼ਰਮਾ ਵੱਲੋਂ ਆਪਣੇ ਨਾਲ ਅਤੇ ਆਸ-ਪਾਸ ਦੇ ਅਹ, ਜੋ ਉਹਨਾਂ ਦੇ ਨਾਲ ਡੇਲੀ ਵਿਚਰਦੇ ਨੇ, ਉਹਨਾਂ ਵਰਕਰਾਂ ਮਜ਼ਦੂਰਾਂ ਦੇ ਨਾਲ ਰਲ ਮਿਲ ਕੇ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ। ਸੋ ਤਸਵੀਰਾਂ ਤੁਹਾਡੇ ਨਾਲ ਨਾਲ ਦੀ ਨਾਲ ਸਾਂਝੀਆਂ ਕਰਾਂਗੇ। ਅਹ, ਅਹ, ਰਵੀ ਸ਼ਰਮਾ ਜੀ ਸਾਡੇ ਨਾਲ ਨੇ ਤੇ ਵੱਖ-ਵੱਖ ਅਹ, ਕੰਮ ਅੱਜ ਦੇ ਅਹ, ਦੌਰ ਦੇ ਵਿੱਚ ਕੋਈ ਇਹੋ ਇਹੋ ਜਿਹਾ ਕੰਮ ਨਹੀਂ ਜਿਹੜਾ ਮਜ਼ਦੂਰਾਂ ਤੇ ਬਿਨਾਂ ਸੰਭਵ ਹੈ, ਕਿਉਂਕਿ ਇਹ ਮਜ਼ਦੂਰ ਅਤੇ ਮਾਲਕ ਦਾ ਇੱਕ ਰਿਸ਼ਤਾ ਹੈ, ਪਿਓ ਪੁੱਤ ਵਰਗਾ ਰਿਸ਼ਤਾ ਹੁੰਦਾ ਜੋ ਇੱਕ ਇਮਾਨਦਾਰੀ ਦੀ ਦੀਵਾਰ ਦੇ ਉੱਤੇ ਟਿਕਿਆ ਹੁੰਦਾ ਹੈ। ਰਵੀ ਸ਼ਰਮਾ ਉਹ ਸ਼ਖਸ ਨੇ ਜਿਨ੍ਹਾਂ ਨੇ ਹਮੇਸ਼ਾ ਇਲਾਕੇ ਦੇ ਵਿੱਚ ਸਮਾਜ ਸੇਵੀ ਕੰਮਾਂ ਨੂੰ ਪਹਿਲ ਦਿੱਤੀ ਹੈ ਤੇ ਖਾਸ ਕਰ ਇਹੋ ਜਿਹੇ ਉਪਰਾਲੇ ਕਰਦੇ ਰਹਿੰਦੇ ਨੇ। ਪਹਿਲਾਂ ਆਪਾਂ ਤਸਵੀਰਾਂ ਅੱਜ ਜੋ ਇੱਥੇ ਸੈਲੀਬ੍ਰੇਸ਼ਨ ਕੀਤੀ ਜਾ ਰਹੀ ਹੈ ਉਸ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਉਸ ਤੋਂ ਬਾਅਦ ਰਵੀ ਸ਼ਰਮਾ ਜੀ ਨਾਲ ਵੀ ਗੱਲਬਾਤ ਕਰਾਂਗੇ ਤੇ ਕੁਝ ਮਜ਼ਦੂਰ ਭਰਾਵਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਅੱਜ ਦੇ ਇਸ ਦਿਹਾੜੇ ਦੇ ਬਾਰੇ ਕੀ ਕਹਿਣਾ ਹੈ।
ਹਾਂਜੀ ਰਵੀ ਜੀ, ਅੱਜ ਮਜ਼ਦੂਰ ਦਿਵਸ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤੁਹਾਡੇ ਵੱਲੋਂ ਵੀ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਮਜ਼ਦੂਰ ਭਰਾਵਾਂ ਨਾਲ ਇਕੱਤਰ ਹੋ ਕੇ ਅੱਜ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ। ਕੀ ਕਹਿਣਾ ਚਾਹੁੰਦੇ ਹੋ ਇਸ ਦਿਵਸ ਬਾਰੇ?
ਮੈਂ ਦਾਸ ਐਸੋਸੀਏਟ ਵੱਲੋਂ ਰਵੀ ਸ਼ਰਮਾ, ਸਾਰੇ ਜਿਹੜੇ ਮੇਰੇ ਭਰਾ ਮਜ਼ਦੂਰ ਭਰਾ ਮੇਰੇ ਨਾਲ ਅੱਜ ਆਏ ਹੋਏ ਆ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਆਪ ਸਭ ਨੂੰ ਆਪਣੇ ਦਿਲ ਦੀ ਗੱਲ ਇੱਕ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਇੱਕ ਪੰਛੀ ਆਪਣਾ ਆਲਣਾ ਬਣਾਉਂਦਾ ਹੈ, ਉਸ ਤਰ੍ਹਾਂ ਇਹ ਸਾਰੇ ਲੋਕਾਂ ਦੇ ਘਰਾਂ ਦੇ ਸੁਪਨਿਆਂ ਨੂੰ ਪੂਰਾ ਕਰਦੇ ਨੇ। ਆਪਣੇ ਘਰ-ਬਾਰ ਛੱਡ ਕੇ ਇਹ ਮਤਲਬ ਸਾਡੇ ਆ ਕੇ ਇੱਥੇ ਸਭ ਦੇ ਸੁਪਨੇ ਜਿਹੜੇ ਸਾਕਾਰ ਕਰਦੇ ਨੇ, ਉਹ ਇਹਨਾਂ ਦਾ ਸਾਰਾ ਹੱਥ ਉਹ ਇਹਨਾਂ ਦੇ ਉੱਪਰ ਹੁੰਦਾ ਹੈ। ਪਰ ਕਈ ਮਜ਼ਦੂਰ ਭਰਾਵਾਂ ਨਾਲ ਜਿਹੜਾ ਵਿਤਕਰਾ ਹੁੰਦਾ ਹੈ ਜੀ, ਇਹ ਕੰਮ ਕਰਨ ਤੋਂ ਬਾਅਦ ਕਈ ਲੋਕ ਇਹਨਾਂ ਨੂੰ ਇਹਨਾਂ ਦਾ ਮੁਆਵਜ਼ਾ ਟਾਈਮ ਸਿਰ ਨਹੀਂ ਦਿੰਦੇ, ਕਿਉਂਕਿ ਇਹਨਾਂ ਦਾ ਜਿਹੜਾ ਸਾਰਾ ਘਰ ਦਾ ਖਰਚਾ, ਬੱਚਿਆਂ ਦੀ ਪੜ੍ਹਾਈ ਲਿਖਾਈ, ਮਾਤਾ ਪਿਤਾ ਦੀ ਦਵਾਈ ਬੂਟੀ, ਉਹ ਸਾਰਾ ਇਹਨਾਂ ਦੇ ਉੱਪਰ ਹੀ ਨਿਰਭਰ ਹੁੰਦਾ ਹੈ। ਤੇ ਮੈਂ ਨਿਊ ਚੰਡੀਗੜ੍ਹ 'ਚ ਜਿੰਨੇ ਵੀ ਇੱਥੇ ਮਕਾਨ ਮਾਲਿਕ ਜਾਂ ਹੋਰ ਜਿੰਨੇ ਵੀ ਇੱਥੇ ਸੁਸਾਇਟੀਆਂ ਵਿੱਚ ਕੰਮ ਚੱਲ ਰਹੇ ਨੇ, ਤੇ ਮੈਂ ਸਭ ਨੂੰ ਅਪੀਲ ਕਰਦਾ ਕਿ ਕਿਸੇ ਵੀ ਮਜ਼ਦੂਰ ਭਰਾ ਦਾ ਹੱਕ ਜਿਹੜਾ ਹੈਗਾ ਹੈ ਉਹ ਨਾ ਰੱਖਣ। ਜਿਹੜੇ ਮਜ਼ਦੂ- ਮਜ਼ਦੂਰ ਦਿਵਸ ਨੂੰ ਜਿਹੜਾ ਆਪਾਂ ਅੱਜ ਸਰਕਾਰ ਮਨਾ ਰਹੀ ਹੈ, ਉਹ ਮਜ਼ਦੂਰ ਦਿਵਸ ਤਾਂ ਹੀ ਇੱਕ ਅ, ਦਿਵਸ ਬਣੂਗਾ ਜੇ ਤੇ ਆਪਣਾ ਪਰਿਵਾਰ ਸਮਝ ਕੇ ਇਹਨਾਂ ਨੂੰ ਹਮੇਸ਼ਾ ਨਾਲ ਰੱਖਣ, ਤੇ ਜੋ ਹੈਲਪ ਹੁੰਦੀ ਹੈ ਉਹ ਜਿਸ ਤਰ੍ਹਾਂ ਅਸੀਂ ਜੁੜੇ ਹੋਏ ਹਾਂ, ਉਸ ਤਰ੍ਹਾਂ ਹੀ ਸਾਰੇ ਜੁੜ ਕੇ ਇਹਨਾਂ ਦਾ ਵੀ ਭਲਾਈ ਵੱਲ ਤੇ ਅੱਗੇ ਉੱਚਾ ਵਧਣ ਵੱਲ ਯੋਗਦਾਨ ਦੇਣ ਜੀ।
ਮਜ਼ਦੂਰ ਦਿਵਸ ਮਨਾਇਆ ਜ਼ਰੂਰ ਜਾ ਰਿਹਾ, ਇੱਕ ਸਰਕਾਰੀ ਛੁੱਟੀ ਕੀਤੀ ਗਈ ਹੈ, ਪਰ ਮਜ਼ਦੂਰ ਅੱਜ ਵੀ ਸਾਰੇ ਕੰਮਾਂ ਕਾਰਾਂ ਤੇ ਸੀ। ਇਹਨਾਂ ਵਿੱਚੋਂ ਕਿੰਨੇ ਮਜ਼ਦੂਰ ਹੋਣਗੇ ਜਿਹੜੇ ਅੱਜ ਕੰਮ ਤੇ ਨਹੀਂ ਗਏ? ਸਾਰੇ ਕੰਮ ਤੇ ਗਏ ਹੋਣਗੇ।
ਸਰ, ਇਹ ਸਾਰੇ ਹਾਂ, ਇਹ ਸਾਰੇ ਜਣੇ ਜੀ ਕੰਮ ਤੋਂ, ਇਹਨਾਂ ਨੇ ਮੈਨੂੰ ਟਾਈਮ ਦਿਆ ਸੀ ਕਿ ਅਸੀਂ ਇੰਨੇ ਵਜੇ ਪਹੁੰਚਾਂਗੇ, ਵਾਪਸ ਆਵਾਂਗੇ, ਕਿਉਂਕਿ ਮਜ਼ਦੂਰ ਦਿਵਸ ਕਹਿਣ ਨੂੰ ਹੈ ਪਰ ਇਹਨਾਂ ਨੂੰ ਕੋਈ ਫੈਸਿਲਿਟੀ ਨਹੀਂ ਮਿਲਦੀ ਜੀ, ਨਾ ਇਹਨਾਂ ਦਾ ਕੋਈ ਇੰਸ਼ੋਰੈਂਸ ਹੈ।
ਇਸ ਹਾਂ, ਵਾਪਸ ਆਵਾਂਗੇ।
ਕੋਈ ਸੱਟ ਫੇਟ ਲੱਗ ਜਾਵੇ, ਆਪਣੇ ਮੁਆਵਜ਼ੇ ਤੋਂ ਹੀ ਇਹ ਇਹ ਆਪਣਾ ਸਾਰਾ ਕੁਝ ਠੀਕ ਕਰਾਉਂਦੇ ਆ। ਸਰਕਾਰ ਨੂੰ ਇਹਨਾਂ ਦਾ ਪੂਰਾ ਡਾਟਾ ਹੋਣਾ ਚਾਹੀਦਾ ਹੈ ਕਿ ਜੀ ਇੰਨੇ ਮਜ਼ਦੂਰ ਇੱਥੇ ਹਿੰਦ- ਆਪਣੇ ਪੰਜਾਬ ਚ ਆਏ ਹੋਏ ਆ, ਕੰਮ ਕਰ ਰਹੇ ਹੋਣ, ਕਿ ਅਸੀਂ ਇਹਨਾਂ ਦਾ ਅ, ਅੱਜ ਮਜ਼ਦੂਰ ਦਿਵਸ ਤੇ ਕੋਈ ਇਹੀ ਜਿਸ ਤਰ੍ਹਾਂ ਮਜ਼ਦੂਰ ਦਿਵਸ
ਕੋਈ ਨਾ ਕੋਈ ਮਦਦ ਹੋਣੀ, ਮਾਲੀ ਮਦਦ ਹੋਣੀ ਚਾਹੀਦੀ ਹੈ।
ਚਾਹੀਦੀ ਹੈ ਜੀ।
ਅਹ ਤੇ ਆ ਅਹ ਬਹੁਤ ਜਣਿਆਂ ਨੂੰ ਤੁਸੀਂ ਇੱਕ ਪਰਿਵਾਰ ਵਾਂਗੂ ਸਾਂਭਿਆ ਹੋਇਆ, ਉਹਨਾਂ ਦੇ ਬੱਚਿਆਂ ਨੂੰ ਵੀ ਪੜ੍ਹਾਉਂਦੇ ਹੋ, ਤੇ ਹੋਰ ਕੀ ਕੀ ਸਹੂਲਤਾਂ ਤੁਹਾਡੇ ਆਪਣੇ ਵਰਕਰਾਂ ਨੂੰ ਦਿੰਦੇ ਹੋ, ਖਾਸ ਕਰ ਤੁਹਾਡੇ ਆਪਣੇ ਨਿੱਜੀ ਕੰਮ ਕਰਦੇ ਨੇ ਜਿਹੜੇ?
ਸਰ, ਜੋ ਮੇਰੇ ਤੋਂ ਮੈਂ ਆਪਣੇ ਜੋ ਮੈਂ ਆਪਣੇ ਪਰਿਵਾਰ ਦੇ ਵਿੱਚ ਮੇਰੇ ਕੋਲ ਕੰਮ ਕਰ ਰਹੇ ਨੇ ਜੀ, ਸੈਲਰੀ ਤਾਂ ਹਰੇਕ ਦੀ ਜੋ ਮਿਹਨਤ ਹੈਗੀ ਹੈ ਜੀ, ਉਸ ਤੋਂ ਇਲਾਵਾ ਰਾਸ਼ਨ ਤੇ ਜੋ ਐਕਸਪੈਂਸਿਵ ਦੁੱਧ
ਉਹ ਐਕਸਟਰਾ ਦਿੰਦੇ ਹੋ ਤੁਸੀਂ?
ਉਹ ਐਕਸਟਰਾ ਮੈਂ ਦਿੰਦਾ, ਕਿਉਂਕਿ ਜੇ ਅਸੀਂ ਇਹਨਾਂ ਦੀ ਮਿਹਨਤ ਔਰ ਆਪਣੇ ਪਰਿਵਾਰ ਦੀ ਤਰ੍ਹਾਂ ਰੱਖੂਗੇ, ਉਹ ਫਿਰ ਉਸ ਤਰ੍ਹਾਂ ਹੀ ਮਾਲਿਕ ਨੂੰ ਮਤਲਬ ਆਪਣੇ ਪੂਰਾ ਤਨ ਮਨ ਧਨ ਨਾਲ ਸੇਵਾ ਕਰਦੇ ਜੀ।
ठीक है।
असलम नाम है जी।
क्या काम करते हो?
पाइप फिटर प्लम्बर के काम करते हैं जी, प्लम्बर का।
हैं? प्लम्बर का काम?
जी।
अच्छा, अ, कहाँ पे करते हो?
काम एक न्यू चंडीगढ़ में काम करते हैं, जहाँ से भी मतलब काम आ जाता है वहाँ मुझे जाना पड़ता है जी।
आज भी काम पे गए थे?
जी, गए हुए थे जी।
अच्छा, तो आज पता है क्या है दिवस है मनाया जा रहा है?
नहीं जी, मुझे मालूम नहीं था जी।
मालूम नहीं। कितने पढ़े हो?
नहीं। हाँ जी।
पढ़ाई कितनी की है?
नहीं, बिल्कुल नहीं पढ़े हैं।
बिल्कुल। कहाँ से आए?
हाँ, काम करके प्रैक्टिकल मतलब काम पूरा कर।
कहाँ से आए हो?
बिहार से आए जी।
क्या नाम है आपका?
वीरेंद्र शाह।
कितने साल हो गए पंजाब में रहते हुए?
लगभग बीस बाईस साल हो गया, दो हज़ार सन से रह रहे हैं, चौबीस साल हो गया।
अच्छा, और क्या कहना चाहोगे, रवि शर्मा की तरफ से आज मजदूर दिवस मनाया जा रहा है, पहले भी कभी ऐसे देखा कि किसी ने ऐसा उपराला
न, ऐसा तो पहले नहीं देखे हैं, लेकिन कि शुक्रिया है कि हमारे सारे बंदों को इकट्ठा करके ये मजदूर दिवस मना रहे हैं। बाकी जिस हमारे साथ है, बाकी जिसको जो भी कमी है उसको मतलब देख रहे हैं, पूरा करा देते हैं। ऐसे पहले हम लोग कई बार देखे हैं कि काम करा के लोग पैसे नहीं देते हैं या बाद में पैसे मार लेते हैं, या कोई जैसे कहीं काम भी जैसे थाने थूने में केस भी कर देते हैं, ऐसे कई जगह हुआ है इस तरह हमारे। तो कई बार ये सब इनके सपोर्ट देते हैं, सपोर्ट करते हैं, ये हुआ है, ठीक है।
रवि जी सपोर्ट करते हैं।
बाकी मान लो हम लोग मजदूरी करते हैं, हमारे घर परिवार है, हमारे ऊपर ही डिपेंड करते हैं, यहाँ से पैसे जाएगा, जैसे दो तीन बच्चे हैं, माँ बाप है, हमारे कमाई के ऊपर डिपेंड करते हैं। और इसी तरह मतलब कोई ना कोई हेल्प करे तभी ठीक रहेगा। मैं ना, नाम का मजदूर दिवस है, सरकार मना रही है, लेकिन मजदूरों को कोई सहूलियत है नहीं।
ਬਾਬਾ ਜੀ ਰੋਕਿਓ, ਕੀ ਹਾਲ ਹੈ ਜੀ? ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਜੀ।
ਹਾਂਜੀ ਹਾਂ, ਅੱਜ ਅੱਜ ਅ- ਆਪਣੇ ਪੰਜਾਬ ਦੇ ਵਿੱਚ ਵੀ ਮਨਾਇਆ ਜਾ ਰਿਹਾ, ਦੇਸਾਂ ਵਿਦੇਸ਼ਾਂ ਵਿੱਚ ਵੀ ਮਜ਼ਦੂਰ ਡੇ ਮਨਾਇਆ ਜਾ ਰਿਹਾ, ਪਤਾ ਕੁਛ ਇਹਦੇ ਬਾਰੇ?
ਰਾਜੀ ਭਲਾ ਕਰੇ ਮੈਂ। ਹਾਂ, ਮੈਨੂੰ ਪਤਾ ਹੈ ਜੀ।
ਮਜ਼ਦੂਰ ਦਿਵਸ ਬਾਰੇ ਪਤਾ ਹੈ?
ਹਾਂਜੀ, ਅੱਜ ਸਾਰਿਆਂ ਨੂੰ ਛੁੱਟੀ ਹੈ ਜੀ ਇੱਥੇ, ਸਾਰੇ ਸਕੂਲਾਂ ਨੂੰ ਛੁੱਟੀ ਹੈ, ਸਾਰੇ ਬੰਦ ਹੈ।
ਹਾਂ,
ਹਾਂਜੀ, ਕੋਈ ਬੱਚਾ ਨਹੀਂ ਗਿਆ ਪੜ੍ਹਨ ਤਾਂ ਕੋਈ ਵੀ ਕੰਮ।
ਤੇ ਤੁਹਾਨੂੰ ਤੁਸੀਂ ਛੁੱਟੀ ਨਹੀਂ ਕਰੀ ਅੱਜ ਫਿਰ?
ਹਾਂਜੀ।
ਤੁਸੀਂ ਛੁੱਟੀ ਕਿਉਂ ਨਹੀਂ ਕਰੀ ਅੱਜ?
ਮੈਂ ਤਾਂ ਛੁੱਟੀ ਤਾਂ ਨਹੀਂ ਕਰੀ, ਮੈਂ ਦੇਖੋ ਮੈਂ ਤਾਂ ਬਿਮਾਰ ਸੀਗਾ, ਦੇਖੋ ਇੱਧਰ ਮੇਰੀ ਲੱਤ ਦੇਖੋ।
ਹਾਂ,
ਅੱਛਾ।
ਮੈਂ ਇਹਨੂੰ ਦਵਾਈ ਦੇਣ ਆਇਆ ਸੀਗਾ ਤੇ ਸਾਡੇ ਘਰ ਦੇ ਗਏ ਵੇ ਆ ਹੁਣ।
ਹਾਂ। ਹਾਂ।
ਇੱਕ ਸਵਾਰੀ ਕਹਿੰਦੀ ਵੀ ਤੁਸੀਂ ਮੈਨੂੰ ਛੱਡਿਓ।
ਅੱਛਾ, ਸਵਾਰੀ ਦੇ ਕਹਿਣ ਤੇ ਹੈ।
ਬਸ ਇੱਕ ਉਹ ਕਹਿੰਦੀ ਵੀ ਮੈਨੂੰ ਆਪਣੀ ਜਾਨ ਬਚਾ ਲਈ।
ਹੂੰ।
ਮੈਂ ਚੱਲ ਤੈਨੂੰ ਮੈਂ ਛੱਡ ਆਉਂਦਾ।
अच्छा, क्या नाम है जी आपका?
मेरा नाम बिरजू है जी।
बिरजू जी, आज का आज दिन क्या आपको पता है?
नहीं सर।
नहीं, आज का दिन पूरी दुनिया में किसी महत्व के साथ मनाया जाता है, पता है आपको?
नहीं।
एक मई का दिन है जो, उसके बारे में नॉलेज नहीं आपको?
नहीं सर, हमको नहीं मालूम।
पता नहीं ना आपको? पता किसी को? हाँ।
तो ऐसे ऐसे मजदूर है कि जो डेली कमाते हैं और डेली खाते हैं।
हम्म, परदेसी है जो यहाँ पे।
हाँ जी, हम लोग परदेसी है जी।
हम्म।
तो डेली कमाना, डेली खाना है।
डेली खाना है। कहाँ से आए हो आप?
धनास से आए हैं जी।
धनास से आए हो।
हाँ हाँ।
अच्छा, आज पता है आपको क्या दिन है?
हाँ जी।
आज दिन क्या है, पता है कुछ?
आज बुधवार है।
दिन बुधवार है आज।
हाँ जी, बुधवार।
नहीं, आज भी- कोई दिन विशेष भी होता है आज के दिन एक मई को, कुछ पता है उसके बारे में?
पता नहीं जी, हमें तो हमें तो कोई जानकारी
कभी पता अ, मतलब अ, पढ़ाई कितनी की है आपने?
मैं पढ़ा लिखा नहीं।
अनपढ़ हो। आ, चलो नॉलेज कम न पता ना अ, ये पता नहीं होगा कि आज के दिन क्या था। अच्छा, तो आप मजदूरी करते हो?
जी हाँ, मजदूरी करते हैं, रेहड़ी चला।
अ, धनास धनास में डेली रेहड़ी चलाते हो?
हाँ जी। हाँ जी, रेहड़ी चला।
ਦੇਖੋ ਬਾਈ ਜੀ ਵੀ ਇੱਕ ਮਜ਼ਦੂਰ ਨੇ, ਇਹਨਾਂ ਨੂੰ ਵੀ ਨਹੀਂ ਪਤਾ ਕਿ ਅੱਜ ਦਿਨ ਕਿਆ। ਅ, ਇੱਕ ਇੱਥੇ ਚਲੋ ਇਹ ਵੀ ਗੱਲ ਹੈ ਕਿ ਅਨਪੜ੍ਹਤਾ ਵੀ ਇੱਕ ਵੱਡਾ ਕਾਰਨ ਹੈ ਕਿ ਇਹ ਚੀਜ਼ ਦਾ ਨਾ ਪਤਾ ਹੋਣਾ। ਬਾਈ ਜੀ ਨੂੰ ਆਪਾਂ ਆਫ ਕੈਮਰਾ ਸਮਝਾਵਾਂਗੇ ਸਾਰੀ ਗੱਲਬਾਤ। आज एक मई है, आपको पता है कि आज का दिन क्यों अ, विश- विशेष है आज? पता है आज के दिन के बारे में कुछ?
नहीं, दिन के बारे में तो नहीं पता है क्या है।
नहीं, कोई पता है कि आज एक महत्व के साथ आज का दिन पूरी दुनिया में मनाया जाता है? पता नहीं है?
ना।
ਦੇਖੋ, ਜਿੰਨੇ ਕੁ ਬੰਦਿਆਂ ਨਾਲ ਸਾਡੀ ਹੁਣ ਤੱਕ ਗੱਲ ਹੋਈ ਹੈ, ਕਿਸੇ ਨੂੰ ਇਸ ਬਾਰੇ ਨਹੀਂ ਪਤਾ ਵੀ ਅੱਜ ਦਾ ਦਿਨ ਕਿਉਂ ਮਨਾਇਆ ਜਾਂਦਾ ਹੈ।